ਕੀ ਨਾਮ ਹੈ ਬਾਈ ਜੀ ਤੁਹਾਡਾ?
ਕੁਲਦੀਪ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਵੀਰੇ?
ਇਹ ਘਟਨਾ ਸਾਡੇ ਖੇਤ ਦਾ ਗਵਾਂਢੀ ਹੈ ਜਸਵਿੰਦਰ ਸਿੰਘ ਜੀ, ਇਹਦਾ ਖੇਤ ਝੋਨਾ ਲੱਗਿਆ ਹੋਇਆ ਜੀ। ਪਰਸੋਂ ਸ਼ੁੱਕਰਵਾਰ ਨੂੰ ਰਾਤ ਨੂੰ ਇਹਦੇ ਝੋਨੇ ਤੇ ਕੋਈ ਨਦੀਨ ਨਾਸ਼ਕ ਦਵਾਈ ਹੈ ਜਿਹੜੀ ਝੋਨਾ ਸੁਕਾ ਗਈ ਜੀ, ਉਹਦਾ ਸਪਰੇਅ ਕਰ ਗਿਆ ਕੋਈ ਸ਼ਰਾਰਤੀ ਅਨਸਰ ਰਾਤ ਨੂੰ ਜੀ। ਝੋਨਾ ਜਿਹੜਾ ਹੁਣ ਅਸੀਂ ਸੜਕ ਜਦੋਂ ਆ ਕੇ ਦੇਖਿਆ, ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਝੋਨੇ ਦੇ ਵਿੱਚ ਖੜਿਆ ਨਹੀਂ ਜਾਂਦਾ, ਸਮੈਲ ਆ ਰਹੀ ਹੈ ਝੋਨੇ ਦੇ ਵਿੱਚੋਂ। ਤੇ ਆਸੇ-ਪਾਸੇ ਵੀ ਜਿਹੜੇ ਕਿਸਾਨ ਵੀਰ ਆ ਸਾਡੇ ਹੋਰ ਵੀ, ਸਾਰਿਆਂ 'ਚ ਸਹਿਮ ਦਾ ਮਾਹੌਲ ਆ ਜੀ, ਵੀ ਜੇ ਕਿਸਾਨ ਹੀ ਇੱਕ ਦੂਜੇ ਦਾ ਦੁਸ਼ਮਣ ਬਣ ਗਿਆ, ਐਂ ਫਸਲਾਂ ਖਰਾਬ ਕਰਨ ਲੱਗ ਗਏ, ਤਾਂ ਫਿਰ ਅੱਗੇ ਭਵਿੱਖ ਬਹੁਤ ਖਤਰੇ 'ਚ ਆ ਜੀ।
ਕੋਈ ਸ਼ੱਕ ਵੀਰੇ ਕਿਸੇ ਤੇ?
ਸ਼ੱਕ ਫਿਲਹਾਲ ਤਾਂ ਕੋਈ ਨਹੀਂ ਜੀ। ਅਸੀਂ ਪੁਲਿਸ ਰਿਪੋਰਟ ਕਰਦੇ ਹਾਂ, ਪੁਲਿਸ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਇਹਦੇ ਪੂਰਾ ਸਖਤ ਮਿਹਨਤ ਨਾਲ ਕੰਮ ਕਰਕੇ ਕੋਈ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ, ਤਾਂ ਕਿ ਹੋਰ ਕਿਸ- ਕਿਸਾਨਾਂ ਦਾ ਗਾਂਹ ਨੂੰ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਹੁਣ ਤੁਹਾਨੂੰ ਵੀ ਪਤਾ ਹੀ ਹੈ ਮਹਿੰਗਾਈ ਦਾ ਸਮਾਂ ਜੀ, ਫਸਲ ਅੱਗੇ ਹੀ ਜੱਟ ਨੂੰ ਮਸਾਂ ਉੱਪੜਦੀ ਹੈ, ਸੌ ਉਮੀਦਾਂ ਹੁੰਦੀਆਂ ਜੀ ਫਸਲ ਤੋਂ ਆਪਾਂ ਨੂੰ, ਤੇ ਉਹੀ ਇਹ ਕਿਸੇ ਸ਼ਰਾਰਤੀ ਅਨਸਰ ਨੇ ਖਰਾਬ ਕਰਤੀ ਜੀ। ਤੇ ਹੋ ਸਕਦਾ ਜੀ ਅੱਜ ਕੱਲ੍ਹ ਵੀ ਕਿਸੇ ਜਿਹੜਾ ਕਿਸਾਨ ਹੈ, ਇਹ ਪਹਿਲਾਂ ਹੀ ਬਹੁਤ ਖੇਤੀ ਘਾਟੇ ਦਾ ਸੌਦਾ ਜੀ, ਘਾਟੇ 'ਚ ਜਾ ਰਹੀ ਹੈ। ਜੇ ਅੱਜ ਇਹ ਜਿਹੜੀ ਕੁਦਰਤੀ ਮਾਰ ਸਾਨੂੰ ਪਹਿਲਾਂ ਪਈ, ਉਹ ਤਾਂ ਚਲੋ ਬੰਦਾ ਝੱਲ ਲੈਂਦਾ, ਜਿਹੜੀ ਇਹ ਮਾਰ ਕਿਸੇ ਨੇ ਆਪਦੇ ਸਾਡੇ ਕਿਸਾਨ ਨੇ ਸਾਨੂੰ ਮਾਰਿਆ ਜੀ, ਇਹ ਬਹੁਤ ਨਿੰਦਣਯੋਗ ਹੈ ਜੀ।
ਦੇਖਣ 'ਚ ਕਿਵੇਂ ਲੱਗਦਾ ਬਈ, ਇੱਕ ਬੰਦੇ ਦਾ ਕੰਮ ਲੱਗਦਾ ਕਿ ਦੋ ਬੰਦੇ ਲੱਗਦਾ ਜੀ?
ਨਹੀਂ, ਇੱਕ ਬੰਦਾ ਤਾਂ ਹੁਣ ਦਾ ਮਾਹੌਲ ਹੀ ਇਹੋ ਜਿਹਾ ਜੀ, ਇੱਕ ਬੰਦਾ ਦਿਨੇ ਵੀ ਨਹੀਂ ਆਉਣ ਨੂੰ ਤਿਆਰ ਖੇਤ ਜੀ।
ਹੂੰ।
ਇਹ ਬਾਕੀ ਇਹ ਸਾਡਾ ਜਿਹੜਾ ਡਰੇਨ ਦਾ ਏਰੀਆ ਆ ਗਿਆ, ਲਾਸਟ ਪਿੰਡ ਦਾ ਸਾਡਾ ਰਸਤਾ ਇੱਥੇ ਆ ਕੇ ਬੰਦ ਹੋ ਗਿਆ ਜੀ, ਰਸਤਾ ਕ੍ਰਾਸ ਹੈ ਨਹੀਂਗਾ, ਕੋਈ ਵੀ ਬੰਦਾ ਦਿਨੇ ਨਹੀਂ ਆਉਂਦਾ ਜੀ, ਰਾਤ ਨੂੰ ਤਾਂ ਇੱਕ ਬੰਦੇ ਦਾ ਹੈ ਨਹੀਂ ਜੀ ਕੰਮ, ਦੋ ਬੰਦਿਆਂ ਦਾ ਹੈਗਾ। ਫਿਰ ਉਹ ਅਕਸਰ ਕਿ ਕੋਈ ਉਹਨੇ ਪਲਾਨ ਤਾਂ ਬਣਾਈ ਹੈ ਜੀ, ਕਿਤੋਂ ਦਵਾਈ ਵੀ ਲੈ ਕੇ ਆਇਆ, ਫਿਰ ਛਿੜਕਣ ਦਾ ਪ੍ਰਬੰਧ ਵੀ ਕਰਿਆ, ਤੇ ਤ- ਕਿਸਾਨ ਲੋਕਲ ਹੁਣ ਜਿਹੜੇ ਪਿੰਡ ਦੇ ਆ ਜੀ, ਉਹ ਕਿਰਾਏ ਤੇ ਛਿੜਕਾਉਂਦੇ ਸਪਰੇ। ਉਹਨੇ ਫਿਰ ਵੀ ਕਿਸੇ ਕਿਸਾਨ ਨੂੰ ਬਰਬਾਦ ਕਰਨ ਦੀ ਖਾਤਰ ਆਪ ਇਹਦੇ ਝੋਨੇ 'ਚ ਆ ਕੇ ਸਪਰੇਅ ਕਰੀ ਹੈ ਜੀ। ਅਸੀਂ ਤਾਂ ਉਹਨੂੰ ਕਹਿਣਾ ਵੀ ਪਤੰਦਰਾ ਤੂੰ ਇੰਨੀ ਮਿਹਨਤ ਆਪਦੇ ਝੋਨੇ 'ਚ ਕਰ ਲਾ, ਪੰਜ ਸੱਤ ਢੋਲੀਆਂ ਉੱਥੇ ਪਾ ਲੈਂਦਾ, ਕੋਈ ਪੰਜ ਸੱਤ ਮਣ ਤੇਰਾ ਝਾੜ ਵੈਸੇ ਹੀ ਵੱਧ ਜਾਣਾ ਸੀ। ਕਿਉਂ ਨਾਲੇ ਤਾਂ ਕਿਸਾਨ ਨੂੰ ਮਾਰਿਆ, ਨਾਲੇ ਕੁਦਰਤ ਤਾਂ ਵੇਂਹਦੀ ਹੈ ਤੈਨੂੰ, ਤੇਰੇ ਖਬਰਾਂ ਬੱਚਿਆਂ ਨਾਲ ਕੀ ਹੋਣੀ ਹੈ ਇਹ ਗੱਲ।
ਜੀ ਆਪਣਾ।
ਜਸਵਿੰਦਰ ਸਿੰਘ ਜੀ।
ਤੇ ਬਾਈ ਜੀ, ਕੀ ਜਿਹੜਾ ਤੁਹਾਡੇ ਖੇਤ ਝੋਨਾ ਮੱਚਿਆ ਹੋਇਆ, ਕੀ ਹੋਇਆ ਜੀ?
ਇਹ ਗ੍ਰਾਮੋਫੋਨ ਦਵਾਈ ਛਿੜਕੀ ਹੈ ਕਿਸੇ ਨੇ ਰਾਤ ਨੂੰ ਜੀ।
ਹੂੰ। ਕਦੋਂ ਪਤਾ ਲੱਗਿਆ, ਕਿੱਦਾਂ ਦੀ ਗੱਲ ਹੈ?
ਇਹ ਸ਼ੁੱਕਰਵਾਰ ਦੀ ਰ- ਰਾਤ ਦੀ ਹੈ ਜੀ, ਸ਼ੁੱਕਰਵਾਰ ਨੂੰ ਰਾਤ ਨੂੰ ਛਿੜਕੀ ਹੈ।
ਠੀਕ ਹੈ, ਕਿਹੜਾ ਝੋਨਾ ਸੀਗਾ, ਕਿੰਨਾ ਝੋਨਾ ਸੀਗਾ ਜੀ?
ਮੁੱਛਲ ਸੀਗਾ ਜੀ, ਢਾਈ ਕਿੱਲੇ ਥਾਂ ਦੇ ਹੈ, ਚੌਦਾਂ ਸੌ ਇੱਕ।
ਠੀਕ ਹੈ, ਕਿੰਨੇ ਥਾਂ ਤੇ ਲੱਗਦਾ ਸਪਰੇਅ ਕੀਤੀ ਗਈ?
ਡੇਢ ਕਿੱਲੇ ਦਾ ਲੱਗਦਾ ਵੀ ਛਿੜਕ ਗਿਆ ਹੋਊਗਾ।
ਹੂੰ।
ਬਾਕੀ ਪੰਤਾਂ ਤਗੜੀਆਂ ਲਾ ਗਿਆ ਜੀ, ਹਾਂ, ਘੇਰਾ ਸਾਰਾ ਕੱਢ ਗਿਆ ਜੀ, ਜਿਵੇਂ ਮਸ਼ੀਨ ਕੱਢ ਦਿੰਦੀ ਆ।
ਹਾਂ, ਪੰਤਾਂ ਵਿੱਚ ਵਾਹਵਾ ਲਾ ਗਿਆ ਜੀ। ਨਹੀਂ,
ਤੇ ਅਗਲੇ ਪਾਸੇ ਬੂੰਦ ਵੀ ਨਹੀਂ ਟੱਪਣ ਦਿੱਤੀ ਹੋਰ ਅ- ਅਗਲੇ ਵਾਹਣ 'ਚ ਵਿਛਾਂ ਵਿਛਾਂ ਹੀ ਰਿਹਾ, ਇਸੇ ਦੇ ਵਾਹਣ 'ਚ ਹੀ ਰਿਹਾ ਢਾਈ ਕਿੱਲਿਆਂ 'ਚ ਹੀ।
ਕੋਈ ਸ਼ੱਕ ਵੀਰ ਕਿਸੇ ਤੇ?
ਸ਼ੱਕ ਜੀ ਕਿਸੇ ਤੇ ਨਹੀਂ ਹੈ ਤਾਂ, ਆਪਣਾ ਰੌਲਾ ਹੀ ਨਹੀਂ ਕਿਸੇ ਨਾਲ ਸੀਗਾ ਜੀ।
ਸ਼ੱਕ ਤਾਂ ਕਿਸੇ ਤੇ ਨਹੀਂ। ਬਾਕੀ ਇਹਨਾਂ ਦਾ ਲਾਡ ਆੜ ਕਿਸੇ ਬੰਦੇ ਨਾਲ ਵੀ ਨਹੀਂ ਜੀ। ਜੇ ਇੱਕ ਤਾਂ ਹੁੰਦਾ ਬੰਦਾ ਚੱਕਵਾਂ ਹੁੰਦਾ ਜਾਂ ਕਿਵੇਂ ਹੁੰਦਾ, ਇਹ ਤਾਂ ਕੁੱਤੇ ਦੇ ਸੋਟੀ ਵੀ ਨਹੀਂ ਮਾਰੀ ਹੋਣੀ ਹਾਲੇ ਤਾਈਂ।
ਕੀ ਲੱਗਦਾ ਵੀ ਅਜਿਹੀਆਂ ਘਟਨਾ ਪਿਛਲੇ ਕਈ ਸਾਲਾਂ ਤੋਂ ਦੇਖਣ ਨੂੰ ਮਿਲਦੀਆਂ ਨਾ, ਕਣਕ ਤੇ ਵੀ ਹੋ ਜਾਂਦੀ?
ਇਹ ਸ਼ਰਾਰਤੀ ਕਰੀ ਕਿਸੇ ਨੇ ਇਹਨਾਂ ਨੂੰ।
ਹੂੰ।
ਇਹ ਹੋਰ ਪਿੰਡਾਂ ਦਾ ਸੁਣਦੇ ਸੀ, ਸਾਡੇ ਪਿੰਡ ਪਹਿਲੀ ਵਾਰੀ ਹੋਈ ਹੈ।
ਹੂੰ।
ਹੋਰ ਪਿੰਡਾਂ 'ਚ ਤਾਂ ਬਹੁਤ ਸੁਣਦੇ ਹੁੰਦੇ ਸੀ ਵੀ ਫਲਾਣੇ ਥਾਂ ਕੋਈ ਛਿੜਕ ਗਿਆ, ਫਲਾਣੇ ਥਾਂ ਛਿੜਕ ਗਿਆ, ਪਰ ਸਾਡੇ ਮ, ਅਸੀਂ ਪਹਿਲੀ ਵਾਰੀ ਵੇਖੀ ਆ ਸਾਡੇ ਪਿੰਡ 'ਚ ਤਾਂ ਆਪਦੀ ਸੁਰਤ 'ਚ।
ਠੀਕ ਹੈ, ਪਿੰਡੋਂ ਵੀ ਕਾਫੀ ਦੂਰ ਪੈ ਜਾਂਦਾ ਖੇਤ ਇਹ।
ਹਾਂਜੀ, ਪਿੰ- ਪਿੰਡੋਂ ਹੈਗਾ ਤਿੰਨ ਕੁ ਤਿੰਨ ਸਾਢੇ ਤਿੰਨ ਕਿਲੋਮੀਟਰ।
ਹੈਗਾ ਜੀ ਤਿੰਨ ਤਿੰਨ ਢਾਈ ਕਿਲੋਮੀਟਰ ਵਾਲਾ ਹੈਗਾ ਜੀ।
ਹਾਂ ਹਾਂ।
ਬਾਕੀ ਇੱਧਰ ਡਰੈਨ ਆ ਗਈ, ਉੱਧਰ ਕੈਮਰੇ ਕੂਮਰੇ ਵੇਖੀ, ਕੈਮਰਿਆਂ 'ਚ ਕੋਈ ਹੈ ਨਹੀਂ ਸੀਗਾ ਵੀ ਇੱਧਰੋਂ ਹੋ ਸਕਦਾ ਵੀ ਪਰਲੇ ਪਾਸੋਂ ਕੋਈ ਸ਼ਰਾਰਤ ਕਰ ਗਿਆ ਡਰੈਨ ਟੱਪ ਕੇ।
ਇਧਰ ਹੱਦ ਤੇ ਹੈ ਜੀ ਅਮ, ਆਹ, ਬਠਿੰਡੇ ਦੀ ਤੇ ਮੁਕਤਸਰ ਦੀ ਤੇ ਇੱਧਰ ਬਠਿੰਡਾ ਜ਼ਿਲ੍ਹਾ ਆ ਗਿਆ ਗਾਂਹ ਅਗਲੇ ਪਾਸੇ।
ਹਾਂ।
ਠੀਕ ਹੈ।
ਹੂੰ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਦਾ ਪਤਾ ਲੱਗਣਾ ਚਾਹੀਦਾ। ਪੁਲਿਸ ਅ, ਪੁਲਿਸ ਰਿਪੋਰਟ ਦਿੰਨੇ ਹਾਂ ਅਸੀਂ, ਉਹ ਕੋਸ਼ਿਸ਼ ਕਰੇ ਫੜਨ ਦੀ ਬੰਦੇ ਨੂੰ, ਗਾਂਹ ਹੋਰ ਨਾ ਕਿਸੇ ਦਾ ਨੁਕਸਾਨ ਹੋਵੇ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਤੁਸੀਂ?
ਨੁਕਸਾਨ ਡੇਢ ਕਿੱਲੇ ਦਾ ਹੈਗਾ ਜੀ।
ਲਗਭਗ ਕਿੰਨੇ ਰੁਪਏ ਦਾ ਹੋਏਗਾ?
ਘੱਟੋ ਘੱਟ ਡੇਢ ਲੱਖ ਦਾ ਨੁਕਸਾਨ ਹੋ ਗਿਆ ਜੀ। ਡੇਢ ਲੱਖ ਦਾ ਨੁਕਸਾਨ ਹੋ ਗਿਆ। ਜਿਹੜੇ ਕੋਲੋਂ ਪੈਸੇ ਲਾਏ ਆ ਉਹ ਵੱਖ ਹੈ ਜੀ, ਜਿਹੜੇ ਪਾਲਣ ਵਾਸਤੇ ਐਡਾ ਐਡਾ ਮਸਾਂ ਦਾਣਿਆਂ ਤੇ ਕੀਤਾ ਝੋਨਾ।
ਛੇ ਮਹੀਨੇ ਹੋ ਗਏ ਮੱਥਾ ਮਾਰੀ ਜਾਂਦਿਆਂ ਨੂੰ ਜੀ।
ਛੇ ਹਾਂ ਛੇ ਮਹੀਨੇ ਹੋ ਗਏ ਮੱਥਾ ਮਾਰੀ ਜਾਂਦੇ ਨੇ।
ਸਾਰਾ ਬਿਜਾਈ ਵਾਲਾ ਝੋਨਾ ਸੀਗਾ।
ਹਾਂਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਭਲਾਈਆਣਾ ਹੈਗਾ ਜੀ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦਾ। ਸੋ ਇੱਥੇ ਜਸਵਿੰਦਰ ਸਿੰਘ ਦੇ ਅ, ਖੇਤ ਹੈ ਜੀ ਇਹ, ਜਿੱਥੇ ਸਪਰੇਅ ਕੋਈ ਰਾਤ ਨੂੰ ਕਰ ਗਿਆ। ਲਗਭਗ ਦੋ ਜਾਣੇ ਕੋਈ ਕਰਕੇ ਗਏ ਹੈ, ਜੋ ਸਾਨੂੰ ਸ਼ੱਕ ਲੱਗਦਾ ਵੀ ਦੋ ਜਣਿਆਂ ਦੀ ਉਮੀਦ ਹੈ। ਤੇ ਨੁਕਸਾਨ ਕਾਫੀ ਜ਼ਿਆਦਾ ਹੈਗਾ ਜੀ। ਲਗਭਗ ਇਹਦਾ ਢਾਈ ਕਿੱਲੇ ਖੇਤ ਸੀ, ਮੁੱਛਲ ਝੋਨਾ ਜੀ ਚੌਦਾਂ ਸੌ ਇੱਕ, ਤੇ ਵਿੱਚੋਂ ਲਗਭਗ ਡੇਢ ਕਿੱਲੇ ਤੋਂ ਪਲੱਸ ਹੀ ਜਿਹੜਾ ਹੈਗਾ ਉਹ ਤੋਂ ਸਪਰੇਅ ਉਹ ਵਿੱਚ ਜਿਹੜੀ ਸੁੱਕਣ ਵਾਲੀ ਆ ਉਹ ਕਰ ਗਿਆ। ਨਦੀਨ ਨਾਸ਼ਕ ਜਿਹਨੂੰ ਸਪਰੇਅ ਬੋਲਦੇ ਆ ਆਪਾਂ, ਉਹ ਕਰਕੇ ਗਿਆ ਜੀ। ਸੋ ਇਹਦਾ ਲਗਭਗ ਡੇਢ ਲੱਖ ਤੋਂ ਉੱਤੇ ਦਾ ਨੁਕਸਾਨ ਹੈ, ਕਿਉਂਕਿ ਲੱਖ ਅ, ਲੱਖ ਡੇਢ ਲੱਖ ਰੁਪਏ ਦਾ ਝੋਨੇ ਦਾ ਨੁਕਸਾਨ ਆ। ਉਸ ਤੋਂ ਬਾਅਦ ਜਿਹੜੀ ਉਹਨੇ ਮਿਹਨਤ ਕੀਤੀ ਸੀ ਵਿੱਚ ਰੇਹ ਸਪਰੇਵਾਂ ਕਰਦਾ ਬੰਦਾ, ਉਹਨੂੰ ਖੇਤ ਨੂੰ ਵਾਹੁੰਦਾ ਬੀਜਦਾ, ਤਾਂ ਸਾਰਾ ਖਰਚਾ ਉਹਦਾ ਲਗਭਗ ਦੋ ਲੱਖ ਤੋਂ ਵੀ ਪਲੱਸ ਦਾ ਜਿਹੜਾ ਉਹਦਾ ਨੁਕਸਾਨ ਹੋਇਆ ਬੰਦੇ ਦਾ ਜੀ, ਜਸਵਿੰਦਰ ਸਿੰਘ ਦਾ।
ਕੀ ਕੋਈ ਸ਼ੱਕ ਸ਼ੱਕ ਲੱਗਦਾ ਬਾਈ ਜੀ ਕੋਈ?
ਨਹੀਂ, ਇਹ ਬ- ਜਿਹੜਾ ਜਸਵਿੰਦਰ ਸਿੰਘ ਹੈ ਜੀ, ਇਹਦੇ ਤੇ ਕੋਈ ਅੱਜ ਤੱਕ ਕੋਈ ਕਿਸੇ ਨਾਲ ਲੜਾਈ ਝਗੜੇ ਵਾਲਾ ਮਸਲਾ ਹੀ ਨਹੀਂ ਹੈਗਾ ਜੀ ਪਿੰਡ 'ਚ। ਅੱਜ ਤੱਕ ਤੁਸੀਂ ਪਿੰਡ 'ਚੋਂ ਜਿੱਥੋਂ ਵੀ ਮਰਜ਼ੀ ਪਤਾ ਕਰੋਗੇ, ਇਹ ਬੰਦਾ ਅੱਜ ਤੱਕ ਕਿਸੇ ਨਾਲ ਉੱਚੀ ਨਹੀਂ ਬੋਲਿਆ। ਸੋ ਬਹੁਤ ਮੰਦਭਾਗੀ ਘਟਨਾ ਹੈ। ਸਾਡੀ ਲਗਭਗ ਸੁਰਤ 'ਚ ਇੱਦਾਂ ਦਾ ਕੋਈ ਨੁਕਸਾਨ ਕਿਸੇ ਦਾ ਨਹੀਂ ਹੋਇਆ। ਸੋ ਇਸ ਕਰਕੇ ਬਹੁਤ ਮੰਦਭਾਗੀ ਘਟਨਾ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਇਹਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ। ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹਨੂੰ ਲੋੜੀਂਦਾ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਹੋ ਸਕਦਾ ਜੀ।